ਹਾਂਜੀ ਫਰੈਂਡਸ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਚਾਵਲ। ਜਦੋਂ ਬੱਚੇ ਸਕੂਲੋਂ ਆਉਂਦੇ ਆ ਉਦੋਂ ਇਹ ਹੁੰਦਾ ਵੀ ਹੁਣ ਬੱਚਿਆਂ ਨੂੰ ਕੀ ਬਣਾ ਕੇ ਦੇਈਏ, ਕਿਉਂਕਿ ਲੰਚ ਉਹਨਾਂ ਨੇ ਸਕੂਲ ਦੇ ਵਿੱਚ ਕਰਕੇ ਆਉਂਦੇ ਆ ਅਤੇ ਰੋਟੀ ਦਾ ਕੋਈ ਟਾਈਮ ਨਹੀਂ ਰਹਿੰਦਾ। ਸੋ ਅੱਜ ਆਪਾਂ ਬੱਚਿਆਂ ਲਈ ਚਾਵਲ ਬਣਾ ਰਹੇ ਹਾਂਗੇ। ਆਪਾਂ ਫਰਾਈ ਪੈਨ ਲੈ ਲਈ, ਉਹਦੇ ਵਿੱਚ ਆਪਾਂ ਘਿਓ ਪਾ ਲਿਆ, ਘਿਓ ਨੂੰ ਗਰਮ ਹੋਣ ਦਿੱਤਾ। ਗਰਮ ਹੋਣ ਤੋਂ ਬਾਅਦ ਆਪਾਂ ਉਹਦੇ ਵਿੱਚ ਜੀਰਾ ਪਾਇਆ ਅਤੇ ਉਸ ਤੋਂ ਬਾਅਦ ਕੁਛ ਕੁ ਸੁੱਕੇ ਮਸਾਲੇ ਜਿਹੜੇ ਮੈਂ ਪਹਿਲਾਂ ਹੀ ਆਪਦੇ ਕੋਲ ਪੀਸ ਕੇ ਰੱਖੇ ਹੋਏ ਆ, ਉਹਨਾਂ ਦਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਪਾਉਣੇ ਆ ਉਹ, ਬਸ ਬਿਲਕੁਲ ਥੋੜ੍ਹੇ ਜਿਹੇ ਪਾਉਣੇ ਆ। ਫਿਰ ਆਪਾਂ ਉਹਨੂੰ ਘਿਓ ਦੇ ਵਿੱਚ ਜਿਹੜਾ ਇਹਦਾ ਟੇਸਟ ਆ ਉਹ ਮਿਕਸ ਹੋਣ ਦੇਵਾਂਗੇ ਅਤੇ ਫਿਰ ਆਪਾਂ ਉਸ ਤੋਂ ਬਾਅਦ ਪਾਵਾਂਗੇ ਪਾਲਕ। ਪਾਲਕ ਤੁਸੀਂ ਪਹਿਲਾਂ ਵਾਸ਼ ਕਰਕੇ ਰੱਖ ਲੈਣਾ, ਮੈਂ ਜਸਟ ਹੁਣੇ ਵਾਸ਼ ਕੀਤਾ ਤਾਂ ਕਰਕੇ ਇਹਨਾਂ 'ਚ ਥੋੜ੍ਹਾ ਜਿਹਾ ਪਾਣੀ ਹੈ। ਘਿਓ ਗਰਮ ਹੋਣ ਕਰਕੇ, ਪਾਣੀ ਦਾ ਮਿਕਸ ਹੋਣ ਕਰਕੇ ਫਿਰ ਇਹਨੇ ਇੱਦਾਂ ਮਤਲਬ ਛਿੱਟੇ ਪਾਉਣੇ ਆ, ਤਾਂ ਇਸ ਲਈ ਇਹਨੂੰ ਦੂਰ ਖੜ੍ਹ ਕੇ ਪਾਉਣਾ ਜੇ ਤੁਸੀਂ ਮਤਲਬ ਉਸੇ ਟਾਈਮ ਹੀ ਵਾਸ਼ ਕੀਤਾ ਪਾਲਕ ਨੂੰ। ਅਤੇ ਤੁਸੀਂ ਗੈਸ ਨੂੰ ਸਲੋਅ ਕਰ ਦੇਣਾ, ਕਿਉਂਕਿ ਆਪਾਂ ਪਾਲਕ ਨੂੰ ਥੋੜ੍ਹਾ ਜਿਹਾ ਸੇਕ ਲਵਾਉਣਾ। ਜੇ ਜ਼ਿਆਦਾ ਤੇਜ਼ ਗੈਸ ਦੇ ਉੱਪਰ ਤੁਸੀਂ ਇਹਨੂੰ ਉਹ ਕਰੋਗੇ ਕਰਕੇ ਤਾਂ ਫਿਰ ਇਹਨੇ ਮੱਚ ਜਾਣਾ। ਗੈਸ ਨੂੰ ਘੱਟ ਕਰਕੇ ਆਪਾਂ ਇਹਨੂੰ ਹਲਕਾ ਹਲਕਾ ਫਰਾਈ ਕਰਨਾ। ਸੋ ਇਹ ਹੁਣ ਫਰਾਈ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ। ਤੁਸੀਂ ਇੱਕ ਆਲੂ ਯੂਜ਼ ਕਰ ਸਕਦੇ ਹੋ, ਦੋ ਕਰ ਸਕਦੇ ਹੋ ਅਤੇ ਲੰਮੇ ਸਾਈਜ਼ 'ਚ ਵੀ ਕੱਟ ਸਕਦੇ ਹੋ, ਬਟ ਪਤਲਾ ਕੱਟਣਾ। ਮੈਂ ਆਲੂ ਇੱਥੇ ਤਿੰਨ ਯੂਜ਼ ਕੀਤੇ ਆ ਕਿਉਂਕਿ ਮੈਂ ਬੱਚਿਆਂ ਲਈ ਬਣਾ ਰਹੀ ਹਾਂ। ਸੋ ਬੱਚਿਆਂ ਨੂੰ ਆਲੂ ਪਸੰਦ ਨੇ, ਇਸ ਲਈ ਮੈਂ ਜ਼ਿਆਦਾ ਪਾਏ ਆ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਕੁਛ ਹੋਰ ਵੀ ਕੋਈ ਕੋਈ ਹੋਰ ਵੀ ਸਬਜ਼ੀ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਸਬਜ਼ੀ ਵੀ ਐਡ ਕਰ ਸਕਦੇ ਹੋ। ਬਸ ਇਹਨਾਂ ਨੂੰ ਮਤਲਬ ਫਰਾਈ ਕਰਨਾ ਤਿੰਨ ਤੋਂ ਚਾਰ ਮਿੰਟ ਨਾ ਸਬਜ਼ੀਆਂ ਨੂੰ ਪਹਿਲਾਂ ਫਰਾਈ ਕਰਨਾ। ਅਤੇ ਮੈਂ ਇੱਕ ਪਿਆਜ਼ ਕੱਟਿਆ, ਇੱਕ ਹੀ ਪਿਆਜ਼ ਪਾਇਆ ਮੈਂ ਇਹਦੇ ਵਿੱਚ ਅਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਆਪਾਂ ਇਹਨਾਂ ਨੂੰ ਦੋ ਤੋਂ ਸੋਰੀ ਤਿੰਨ ਤੋਂ ਚਾਰ ਮਿੰਟ ਤੱਕ ਫਰਾਈ ਕਰਨਾ ਅਤੇ ਗੈਸ ਨੂੰ ਸਲੋਅ ਕਰਕੇ, ਤੇਜ਼ ਨਹੀਂ ਕਰਨਾ ਗੈਸ ਨੂੰ। ਜੇ ਤੇਜ਼ ਕਰਾਂਗੇ ਤਾਂ ਆਲੂਆਂ ਨੇ ਕੜਾਹੀ 'ਚ ਲੱਗ ਜਾਣਾ ਨੀਚੇ ਮੱਚ ਕੇ, ਹੈ ਨਾ। ਤਾਂ ਇਹਨਾਂ ਨੂੰ ਘੱਟ ਕਰਕੇ ਗੈਸ ਫੇਰ ਹੀ ਪਕਾਉਣਾ ਅਤੇ ਆਪਾਂ ਇਹਨੂੰ ਢੱਕ ਦੇਣਾ ਬਸ ਤਿੰਨ ਤੋਂ ਚਾਰ ਮਿੰਟ ਤੱਕ ਆਪਾਂ ਇਹਨੂੰ ਇੱਦਾਂ ਢੱਕ ਕੇ ਰੱਖਣਾ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਚੈੱਕ ਕਰਾਂਗੇ ਤਾਂ ਇਹ ਅੱਧ ਪੱਕੇ ਜਿਹੇ ਹੋ ਜਾਣਗੇ, ਜਿਵੇਂ ਇਹ ਵਧੀਆ ਬਣ ਜਾਣਗੇ। ਫਿਰ ਆਪਾਂ ਇਹਨਾਂ 'ਚ ਕੜਛੀ ਘੁਮਾ ਕੇ ਫਿਰ ਆਪਾਂ ਇਹਨਾਂ 'ਚ ਬਾਕੀ ਜਿਹੜੇ ਆਪਣੇ ਮਸਾਲੇ ਨੇ ਆਪਾਂ ਉਹ ਐਡ ਕਰ ਦੇਣੇ ਆ। ਬਸ ਮੈਂ ਇਹਦੇ ਵਿੱਚ ਮਿਰਚ ਅਤੇ ਨਮਕ ਹੀ ਪਾਇਆ, ਕੋਈ ਐਕਸਟਰਾ ਮਸਾਲਾ ਨਹੀਂ ਪਾਇਆ, ਜਿੱਦਾਂ ਮੈਗੀ ਮਸਾਲਾ ਜਾਂ ਫਿਰ ਕੋਈ ਹੋਰ ਵੀ ਮਸਾਲਾ ਟੇਸਟ ਵਾਸਤੇ, ਹੋਰ ਕੋਈ ਮਸਾਲਾ ਨਹੀਂ ਪਾਇਆ, ਬਸ ਮਿਰਚ ਪਾਈ ਹੈ। ਮੇਰੇ ਕੋਲ ਬਿਲਕੁਲ ਹੀ ਛੋਟਾ ਜਿਹਾ ਸਪੂਨ ਹੈ, ਟੀ ਸਪੂਨ ਤੋਂ ਵੀ ਛੋਟਾ ਸਪੂਨ, ਇਸ ਲਈ ਮੈਂ ਦੋ ਦੋ ਵਾਰ ਕਰਕੇ ਯੂਜ਼ ਕਰ ਰਹੀ ਹਾਂ। ਤੁਸੀਂ ਪੌਣਾ ਚਮਚਾ ਮਿਰਚ ਦਾ ਅਤੇ ਪੌਣਾ ਚਮਚਾ ਬਾਕੀ ਨਮਕ, ਜਿੱਦਾਂ ਵੀ ਤੁਹਾਨੂੰ ਟੇਸਟ ਤਿੱਖਾ ਘੱਟ ਤਿੱਖਾ ਪਸੰਦ ਆ ਤੁਸੀਂ ਉੱਦਾਂ ਯੂਜ਼ ਕਰ ਸਕਦੇ ਹੋ।
ਬਟ ਮੈਂ ਬਸ ਇਹ ਦੋ ਚੀਜ਼ਾਂ ਹੀ ਪਾਈਆਂ ਇੱਥੇ, ਐਕਸਟਰਾ ਮਸਾਲਾ ਕੋਈ ਨਹੀਂ ਪਾਇਆ। ਇਹ ਮੇਰੇ ਕੋਲੇ ਛੋਟੀ ਜਿਹੀ ਇੱਕ ਕੜਾਹੀ ਹੈ, ਇਹ ਮੈਂ ਅੱਧੀ ਕੜਾਹੀ ਚੌਲਾਂ ਦੀ ਲਈ ਹੈ। ਇਹ ਅੱਧੀ ਕੜਾਹੀ ਚੌਲਾਂ ਦੀ ਲਈ ਹੈ ਅਤੇ ਮੈਂ ਇੱਕ ਕੜਾਹੀ ਭਰ ਕੇ ਪਾਣੀ ਦੀ ਪਾਉਂਗੀ। ਜੇਕਰ ਤੁਸੀਂ ਪ੍ਰੈਸ਼ਰ ਕੁੱਕਰ 'ਚ ਬਣਾ ਰਹੇ ਹੋ ਤਾਂ ਤਾਂ ਤੁਸੀਂ ਡਬਲ ਪਾਣੀ ਹੀ ਲੈਣਾ, ਜਿਵੇਂ ਅੱਧੀ ਕੜਾਹੀ ਇਹ ਮੈਂ ਲੈਤੀ, ਜਿਵੇਂ ਇੱਕ ਕੌਲੀ ਚੌਲਾਂ ਦੀ, ਦੋ ਕੌਲੀਆਂ ਪਾਣੀ ਦੀਆਂ, ਇੱਦਾਂ। ਹੁਣ ਮੈਂ ਇੱਥੇ ਅੱਧੀ ਕੜਾਹੀ ਚੌਲਾਂ ਦੀ ਲਈ ਆ, ਇੱਕ ਕੌਲੀ, ਇੱਕ ਕੜਾਹੀ ਭਰ ਕੇ ਲਈ ਹੈ ਪਾਣੀ ਦੀ ਅਤੇ ਇੱਕ ਥੋੜ੍ਹਾ ਜਿਹਾ ਉੱਪਰ ਪਾਇਆ ਪਾਣੀ। ਜੇ ਤੁਸੀਂ ਖੁੱਲ੍ਹੇ ਭਾਂਡੇ 'ਚ ਬਣਾ ਰਹੇ ਹੋ ਚਾਵਲ ਤਾਂ ਤੁਹਾਨੂੰ ਪਾਣੀ ਵੱਧ ਪਾਉਣਾ ਪੈਣਾ ਥੋੜ੍ਹਾ ਜਿਹਾ। ਕੁੱਕਰ ਦੇ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਜਿੰਨੇ ਚਾਵਲ ਪਾਏ ਉਹਦਾ ਡਬਲ ਪਾਣੀ ਪਾਉਣਾ। ਹੁਣ ਆਪਾਂ ਇਹਨੂੰ ਢੱਕ ਦਿਆਂਗੇ। ਢੱਕ ਕੇ ਰੱਖ ਕੇ ਆਪਾਂ ਇਹਨੂੰ ਛੇ ਤੋਂ ਸੱਤ ਮਿੰਟ ਤੱਕ ਪਕਾਉਣਾ। ਛੇ ਤੋਂ ਸੱਤ ਮਿੰਟਾਂ ਦੇ ਵਿੱਚ ਆਪਣੇ ਇਹ ਚਾਵਲ ਬਣ ਕੇ ਰੈਡੀ ਹੋ ਜਾਣਗੇ। ਸੋ ਜਦੋਂ ਇਹ ਅੱਧ ਕੱਚੇ ਜਿਹੇ ਹੋ ਜਾਣਗੇ, ਇੰਨਾ ਕੁ ਪਾਣੀ ਇਹਨਾਂ 'ਚ ਰਹਿ ਜਾਣਾ, ਉਦੋਂ ਆਪਾਂ ਇਹਨਾਂ 'ਚ ਧਨੀਆ ਐਡ ਕਰ ਦੇਣਾ। ਇਹਦੇ ਵਿੱਚ ਧਨੀਆ ਐਡ ਕਰਕੇ ਜਿਵੇਂ ਤਿੰਨ ਚਾਰ ਮਿੰਟਾਂ ਬਾਅਦ ਆਪਾਂ ਇਹਦੇ 'ਚ ਧਨੀਆ ਐਡ ਕਰਤਾ, ਉਸ ਤੋਂ ਤਿੰਨ ਚਾਰ ਮਿੰਟਾਂ ਤੱਕ ਆਪਾਂ ਇਹਨੂੰ ਫੇਰ ਢੱਕ ਕੇ ਰੱਖ ਦੇਣਾ। ਸੋ ਜਦੋਂ ਆਪਾਂ ਹੁਣ ਇਹਨੂੰ ਦੁਬਾਰਾ ਚੈੱਕ ਕਰਾਂਗੇ ਤਿੰਨ ਚਾਰ ਮਿੰਟਾਂ ਤੱਕ, ਤਾਂ ਫਿਰ ਇਹ ਆਪਣੇ ਬਣ ਕੇ ਬਿਲਕੁਲ ਰੈਡੀ ਹੋ ਜਾਣਗੇ। ਦੇਖੋ, ਨਾ ਤਾਂ ਜ਼ਿਆਦਾ ਟਾਈਮ ਲੱਗਿਆ ਅਤੇ ਨਾਲੇ ਟੇਸਟੀ ਵੀ ਬਹੁਤ ਬਣਦੇ ਆ ਅਤੇ ਬੱਚੇ ਬਹੁਤ ਚਾਅ ਕੇ ਖਾਂਦੇ ਆ। ਇਹ ਦੇਖੋ ਤੁਸੀਂ, ਕੋਈ ਇਹਨਾਂ ਨੂੰ ਉਬਾਲਣਾ ਨਹੀਂ, ਬਿਨਾਂ ਉਬਾਲੇ ਆਪਾਂ ਬਣਾਏ ਆ, ਫਿਰ ਵੀ ਇਕੱਲਾ ਇਕੱਲਾ ਚਾਵਲ ਬਣਿਆ, ਕਿੰਨਾ ਵਧੀਆ ਲੱਗ ਰਿਹਾ ਦੇਖੋ ਦੇਖਣ 'ਚ ਹੀ। ਸੋ ਕੋਈ ਇਹਨਾਂ ਨੂੰ ਅਲੱਗ ਤੋਂ ਤੜਕਾ ਲਾਉਣ ਦੀ ਕੋਈ ਜ਼ਰੂਰਤ ਨਹੀਂ, ਸਿੱਧਾ ਸਿੰਪਲ ਤਰੀਕੇ ਨਾਲ ਇੱਦਾਂ ਤੁਸੀਂ ਚਾਵਲ ਬਣਾਉਣੇ ਆ, ਬਹੁਤ ਟੇਸਟੀ ਬਣਦੇ ਆ। ਕੋਈ ਹੋਰ ਸਬਜ਼ੀ ਇਹਦੇ 'ਚ ਐਡ ਕਰਨਾ ਚਾਹੁੰਦੇ ਹੋ, ਉਹ ਵੀ ਤੁਸੀਂ ਕਰ ਸਕਦੇ ਹੋ। ਇਹ ਖਾਣ ਦੇ ਵਿੱਚ ਵੀ ਬੜੇ ਟੇਸਟੀ ਬਣਦੇ ਆ। ਇਹਨਾਂ ਨੂੰ ਤੁਸੀਂ ਚਾਹੋ ਤਾਂ ਦਹੀਂ ਨਾਲ ਵੀ ਖਾ ਸਕਦੇ। ਵੀਡੀਓ ਦੇਖਣ ਲਈ thank you.